ਅਨਪੜ੍ਹਾਂ ਤੇ ਕੀ ਹੋ ਗਿਆ, ਵਾਹਿਗੁਰੂ ਵੀ ਨਹੀਂ ਕਹਿਣਾ ਹੁੰਦਾ, ਆਖੇ ਨਹੀਂ ਜਾਂਦਾ ਕਿ ਭਾਂਡੇ 'ਚ ਵਸਤੂ ਹੀ ਨਹੀਂ ਪਈ ਅਜੇ, ਵਸਤੂ ਹੀ ਹਜੇ ਹੋਰ ਪਾਈ ਫਿਰਦੇ ਆ ਅਸੀਂ, ਕਿਵੇਂ ਆਖਿਆ ਜਾਊਗਾ, ਸੰਗ ਲੱਗਦੀ ਆ ਅਜੇ। ਇਹ ਆ ਵੀ ਜੇ ਮੈਂ ਵਾਹਿਗੁਰੂ ਕਿਹਾ ਤੇ ਮੇਰੇ ਨਾਲ ਦਾ ਬੈਠਾ ਸੁਣੂਗਾ, ਯਾਰ ਇਹਨੇ ਵਾਹਿਗੁਰੂ ਕਹਿ ਲਿਆ, ਕੀ ਕਹੂਗਾ ਵੀ ਵਾਹਿਗੁਰੂ ਕਹੀ ਜਾਂਦਾ ਯਾਰ, ਕਿੱਡਾ ਵੱਡਾ ਗੁਨਾਹ ਹੋ ਜਾਊਗਾ। ਉਹ ਨਹੀਂ ਭਾਈ, ਕੁਲ ਲਾਜ, ਜਾਤ ਲਾਜ, ਗੁਰਮੁਖੋ ਰੰਗ ਭੇਦ ਦਾ ਲਾਜ, ਅਮੀਰੀ ਦਾ ਲਾਜ, ਇਹ ਛੱਡਣੀ ਪੈਣੀ ਹੈ ਤੇ ਫੇਰ ਉਹਦੇ ਚਰਨਾਂ ਜੁੜਿਆ ਜਾਣਾ ਕਿਤੇ। ਇਹ ਸਾਨੂੰ ਲਾਜਾਂ ਮਾਰੀ ਜਾਂਦੇ, ਸ਼ਰਮਾਂ ਮਾਰੀ ਜਾਂਦੀਆਂ ਸਾਨੂੰ। ਇਸ ਕਰਕੇ ਬੇਨਤੀ ਆ, ਬਾਪੂ ਕਹਿੰਦੇ ਮਨ ਤੇ ਜਾਏ ਗੁਮਾਨ ਤੇ ਕਿਵੇਂ ਜਾਊ? ਪਹਿਲਾ ਅਰਥ ਵਿਦਵਾਨਾਂ ਨੇ ਕੀਤਾ, ਜੇ ਪ੍ਰਮਾਤਮਾ ਜੇ ਗੁਰੂ ਕਿਰਪਾ ਦੇ ਘਰ ਵਿੱਚ ਆਵੇ, ਆਪਣਾ ਸ਼ਬਦ ਦੇ ਦੇਵੇ ਤੇ ਤਾਂ ਹਉਮੈ ਹੰਕਾਰ ਦਾ ਰੋਗ ਜਾਊ। ਤੇ ਨਾਲ ਹੀ ਵਿਦਵਾਨਾਂ ਨੇ ਫਿਰ ਸਵਾਲ ਕੀਤਾ ਵੀ ਯਾਰ ਗੁਰੂ ਤੇ ਅੱਠੇ ਪਹਿਰ ਸਾਨੂੰ ਗਿਆਨ ਬਖਸ਼ ਰਹੇ ਆ, ਜਾਂਦਾ ਕਿਉਂ ਨਹੀਂ ਹੈ? ਜਾਂਦਾ ਇਸ ਕਰਕੇ ਨਹੀਂ ਕਿਉਂਕਿ ਮਨੁੱਖ ਆਪਣੀ ਜਿੰਦ ਤੇ ਆਪ ਤਰਸ ਨਹੀਂ ਕਰਦਾ, ਇਹਨੂੰ ਦਇਆ ਹੀ ਨਹੀਂ ਆਉਂਦੀ ਆਪਣੀ ਜਿੰਦ ਤੇ। ਮਹਾਰਾਜ ਕੀ ਕਰਨਾ ਸੀ ਇਹਨੇ? ਕਿਰਪਾ ਕਰੇ ਜੇ ਆਪਣੀ, ਕਾਸ਼ ਕਿਤੇ ਮਨੁੱਖ ਆਪਣੇ ਆਪ ਤੇ ਥੋੜਾ ਜਿਹਾ ਤਰਸ ਕਰਦਾ। ਮਹਾਰਾਜ ਕਰਨਾ ਕੀ ਚਾਹੀਦਾ ਸੀ? ਤਾਂ ਗੁਰ ਕਾ ਸ਼ਬਦ ਕਮਾਏ, ਜਿਵੇਂ ਸੱਪ ਦੇ ਜ਼ਹਿਰ ਦੇ ਵਿੱਚੋਂ ਉਸੇ ਦੇ ਜ਼ਹਿਰ ਦਾ ਤੋੜ ਲੱਭ ਲਿਆ। ਭਾਈ ਤੁਸੀਂ ਵੀ ਗੁਰੂ ਕਾ ਸ਼ਬਦ ਕਮਾਉਣਾ ਸੀ, ਜਿੰਦ ਤੇ ਥੋੜਾ ਜਿਹਾ ਤਰਸ ਕਰਦੇ, ਇਹਦੇ ਤੇ ਦਇਆ ਕਰਦੇ, ਤੁਸੀਂ ਵੀ ਗੁਰੂ ਕਾ ਸ਼ਬਦ ਕਮਾਉਂਦੇ ਤੇ ਹੰਕਾਰ ਦਾ ਰੋਗ ਛੱਡ ਜਾਂਦਾ। ਇਸ ਕਰਕੇ ਬਾਪੂ ਕਹਿੰਦੇ ਵੀ ਦਾਰੂ ਭੀ ਇਸ ਮਾਹੇ। ਇਹ ਤੇ ਗੁਰਮੁਖੋ ਹੁਣ ਖੋਜ ਹੋਈ ਤੇ ਬਾਪੂ ਤੇ ਕਿੰਨੇ ਸੌ ਸਾਲ ਪਹਿਲਾਂ ਸਾਨੂੰ ਬਾਣੀ ਅੰਦਰ ਦੱਸ ਗਿਆ ਵੀ ਗੁਰਮੁਖਾ ਜੇ ਇਸ ਜ਼ਹਿਰ ਤੋਂ ਬਚਣਾ ਤੇ ਇਹਦੇ ਵਿੱਚੋਂ ਹੀ ਇਹਦੀ ਤਸਵੀਰ ਬਦਲਣੀ ਪੈਣੀ ਆ। ਸੰਸਾਰ ਬਿਰਖ ਕੋ ਦੋਏ ਫਲ ਲਾਏ, ਸੰਸਾਰ ਬਿਰਖ ਨੂੰ ਉਹਨੇ ਦੋਨੇ ਹੀ ਫਲ ਲਾਏ ਹੋਏ ਆ, ਅੰਮ੍ਰਿਤ ਵੀ ਇੱਥੇ ਹੀ ਆ ਤੇ ਜ਼ਹਿਰ ਵੀ ਇੱਥੇ ਹੀ ਆ। ਬਿਖ ਅੰਮ੍ਰਿਤ ਵਸੈ ਇੱਕ ਸੰਗਾ, ਦੋਨੇ ਇੱਕੋ ਥਾਂ ਵਸਦੇ ਆ। ਤੂੰ ਕਿਹਦੇ ਨਾਲ ਯਾਰਾਨਾ ਪਾਉਣਾ, ਤੂੰ ਕਿਹਦੇ ਨਾਲ ਪਿਆਰ ਪਾਉਣਾ, ਤੂੰ ਦੇਖ।